ਵਿੱਕੀ ਆ ਜਾ।
ਆ ਪਿੱਲਰ ਜਿਹਾ ਇੱਕੋ ਹੀ ਹੈ ਜੇ ਹਿੱਲ ਗਿਆ।
ਓਏ ਯਾਰ ਕੁਛ ਨਹੀਂ ਹੁੰਦਾ। ਅੱਗੇ ਨੂੰ ਖਿੱਚ ਲਓ, ਹੋਰ ਅੱਗੇ ਨੂੰ। ਆਉਣਾ ਵਿੱਕੀ ਵੀਰੇ, ਅੰਦਰ ਆਉਣਾ ਤੁਸੀਂ।
मेरी वीडियो इधर से आ जाओ, इधर से, इधर से आ जाओ। मेरी वीडियो ले।
ਉਹਨਾਂ ਕੋਲ।
ਸਰ, ਸੂਚਨਾ ਮਿਲੀ ਹੈ ਜੀ, ਇੱਥੇ ਅੱਜ ਘਟਨਾ ਇੱਕ ਵਾਪਰ ਗਈ ਹੈ ਜੀ।
ਹਾਂਜੀ ਹਾਂ, ਤਕਰੀਬਨ ਇਹ ਨਾ ਆਪਣੇ ਉਰੇ ਟਰੈਕਟਰਾਂ ਦੀਆਂ ਛਤਰੀਆਂ ਬਣਦੀਆਂ ਨੇ, ਕੱਪੜੇ ਵਾਲੀਆਂ ਦੇ ਬੰਪਰ, ਟਰੈਕਟਰ ਦੇ ਬੰਪਰ ਛਤਰੀਆਂ ਵਗੈਰਾ ਬਣਦੀਆਂ।
ਇਹ ਕਿਸ ਚੀਜ਼ ਦੀ ਫੈਕਟਰੀ ਹੈ ਜੀ ਤੇ ਮਤਲਬ ਕਿੰਨਾ ਕੁ ਨੁਕਸਾਨ?
ਤੇ ਦੋ ਕੁ ਵਜੇ ਤਕਰੀਬਨ ਫਾਇਰ ਹੋ ਗਿਆ ਇਹਦਾ, ਅ, ਇਲੈਕ- ਅ, ਬਿਜਲੀ ਸਰਕਟ ਹੋ ਗਿਆ, ਉਹਦੇ ਨਾਲ ਅੱਗ ਲੱਗ ਗਈ ਸਾਰੀ।
ਕਿੰਨਾ ਕੁ ਨੁਕਸਾਨ ਹੋਇਆ?
ਦੇਖੋ, ਅੰਦਾ ਨੁਕਸਾਨ ਦਾ ਤਾਂ ਹਲੇ ਕੋਈ ਅੰਦਾਜ਼ਾ ਹੈ ਨਹੀਂ ਵੈਸੇ, ਐਂ ਵੀ ਚਲੋ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਸਾਰਾ। ਬਾਕੀ ਲੋਹੇ ਲਾਹੇ ਦਾ ਇਹਦਾ ਐਡਾ ਕੋਈ ਨੁਕਸਾਨ ਨਹੀਂ ਹੈਗਾ। ਬਾਕੀ ਜਿਹੜਾ ਰਾਅ ਮਟੀਰੀਅਲ ਸੀਗਾ, ਕੱਪੜਾ ਕੱਪੜਾ ਹੋਰ ਵਗੈਰਾ, ਉਹਦਾ ਨੁਕਸਾਨ ਲਾਸ ਹੈਗਾ।
ਤੇ ਕਿਸ ਨਾਮ ਤੇ ਮਸ਼ਹੂਰ ਹੈ ਜੀ ਫਰਮ ਦਾ?
ਇਹ ਆਪਣਾ ਧੀਮਾਨ ਛਤਰੀ ਵਾਲਿਆਂ ਦੀ ਨਿਸ਼ਾਨ ਹੈ ਜੀ, ਧੀਮਾਨ ਐਗਰੀਕਲਚਰ ਦਾ, ਧੀਮਾਨ ਛਤਰੀ।
ਸ਼੍ਰੀਮਾਨ ਜੀ, ਅੱਜ ਇਹ ਕੀ ਘਟਨਾ ਵਾਪਰੀ ਤੇ ਕਿੱਥੇ ਵਾਪਰੀ ਹੈ ਜੀ?
ਇਹ ਪਾਤੜਾਂ ਰੋਡ ਤੇ ਅੰਮ੍ਰਿਤਸਰ ਚੱਕ ਹੈ, ਟਰੈਕਟਰ ਫੈਕਟਰੀ ਹੈ, ਇੱਥੇ ਛਤਰੀਆਂ ਵਗੈਰਾ ਬਣਦੀਆਂ ਨੇ।
ਤੇ ਅੰਦਾਜ਼ਾ ਤੁਸੀਂ ਦੇਖਿਆ ਕਿੰਨਾ ਕੁ ਨੁਕਸਾਨ ਹੋਇਆ?
ਫਿਲਹਾਲ ਸਾਨੂੰ ਤਾਂ ਕੋਈ ਅੰਦਾਜ਼ਾ ਹੈ ਨਹੀਂ ਵੈਸੇ, ਅਜੇ ਤਾਂ ਲੱਗ ਰਿਹਾ ਬੁਝਾਉਣ, ਤਕਰੀਬਨ ਨੱਬੇ ਪਰਸੈਂਟ ਤਾਂ ਬੁੱਝ ਚੁੱਕੀ ਹੈ ਅੱਗ।
ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਜੀ?
ਫਾਇਰ ਬ੍ਰਿਗੇਡ ਦੀਆਂ ਆਪਣੀਆਂ ਦੋ ਗੱਡੀਆਂ ਸਮਾਣੇ ਦੀਆਂ ਨੇ।
ਜਦੋਂ ਇਤਲਾਹ ਮਿਲੀ ਕਿੰਨੀ ਦੇਰ ਬਾਅਦ ਆ ਗਏ ਤੁਸੀਂ?
ਘੱਟੋ ਘੱਟ ਅਸੀਂ ਕੋਈ ਇਹੀ ਪੰਦਰਾਂ ਵੀਹ ਮਿੰਟ ਲਾ ਲਓ।
ਜਦੋਂ ਇਤਲਾਹ ਤੁਹਾਨੂੰ ਮਿਲੀ ਹੈ ਜੀ।
ਹਾਂਜੀ ਹਾਂ, ਹਾਂਜੀ।
ਕਿੰਨੀ ਟੀਮ ਆਈ ਹੈ ਜੀ ਤੁਹਾਡੀ?
ਸਾਡੇ ਹੈਗੇ ਆ ਚੌਦਾਂ ਪੰਦਰਾਂ ਬੰਦੇ ਹੈਗੇ ਆ।
ਪੰਦਰਾਂ ਬੰਦੇ ਜੀ। ਅੱਗ ਤੇ ਕਾਬੂ ਕਿੰਨਾ ਕੁ ਪਾਇਆ ਗਿਆ?
ਅੱਗ ਤੇ ਕਾਬੂ ਘੱਟੋ ਘੱਟ ਨੱਬੇ ਪਰਸੈਂਟ ਤਾਂ ਹੋ ਚੁੱਕਿਆ।
ਠੀਕ ਹੈ ਜੀ, ਬਾਕੀ ਜਾਨੀ ਮਾਲ ਤੋਂ ਬਚਾਅ?
ਬਾਕੀ ਨਹੀਂ, ਹਾਂ, ਉਸ ਤੋਂ ਬਚਾ ਰਿਹਾ।
ਠੀਕ।